ਤਾਂ ਹੁਣ ਇਹ ਮੀਟਿੰਗ ਹੋਊਗੀ, ਹੁਣ ਇਹ ਇਕੱਠ ਹੋਊਗਾ, ਜਿਸ ਤੋਂ ਬਾਅਦ ਕੋਈ ਚੰਗਾ ਵੀ ਜਿਹੜਾ ਹੈਗਾ ਸੁਨੇਹਾ ਉਹ ਆ ਸਕਦਾ। ਤੁਹਾਨੂੰ ਤਸਵੀਰਾਂ ਦਿਖਾਈਏ ਕਿ ਇੱਥੋਂ ਮਹਿਜ ਕੁਝ ਕਿਲੋਮੀਟਰ ਦੂਰ ਜਿਹੜਾ ਹੈਗਾ ਉੱਥੇ ਐਸਕੇਐਮ ਦੇ ਜਿਹੜੇ ਲੀਡਰ ਹੈਗੇ ਨੇ ਪਹੁੰਚ ਚੁੱਕੇ ਨੇ। ਕੁਝ ਹੀ ਮਿੰਟਾਂ ਦੇ ਵਿੱਚ ਉਹ Khanauri border ਦੇ ਵਿੱਚ ਆਉਣਗੇ, ਇੱਥੇ ਲੀਡਰਾਂ ਨਾਲ ਗੱਲ ਕਰਨਗੇ। ਦੂਜੇ ਪਾਸੇ ਅਗਰ ਨਾਨ ਪੋਲੀਟੀਕਲ ਜਿਹੜੇ ਹੈਗੇ ਨੇ ਉਹਨਾਂ ਦੀ ਗੱਲ ਕਰੀਏ, ਕੱਲ ਅਸੀਂ ਕਾਕਾ ਸਿੰਘ ਕੋਟੜਾ ਦੇ ਨਾਲ ਵੀ ਗੱਲਬਾਤ ਕੀਤੀ ਆ, ਅਭਿਮਨਿਊ ਕੋਹਾੜ ਦੇ ਨਾਲ ਵੀ ਗੱਲਬਾਤ ਕੀਤੀ ਆ, ਉਹਨਾਂ ਨੇ ਵੀ ਸਵਾਗਤ ਕੀਤਾ। ਉਹਨਾਂ ਨੇ ਵੀ ਕਿਹਾ ਕਿ ਇਸ ਤਾਂ ਪਹਿਲੇ ਦਿਨ ਤੋਂ ਉਡੀਕ ਕਰ ਰਹੇ ਸੀ, ਹਰ ਇੱਕ ਜਿਹੜੀ ਸਾਡੇ ਵੱਲੋਂ ਕਿਹਾ ਗਿਆ ਸੀ ਕਿ ਸਾਡੇ ਇਸ ਧਰਨੇ ਦੇ ਵਿੱਚ ਆ ਕੇ ਸ਼ਮੂਲੀਅਤ ਕਰੋ, jagjit singh dallewal ਦਾ ਸਾਥ ਦਿਓ। ਤਾਂ ਹੁਣ ਅਗਰ ਉਹ ਆ ਰਹੇ ਨੇ ਤਾਂ ਸਾਡੇ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਆ, welcome ਆ। ਬਾਕੀ ਕੀ ਗੱਲਬਾਤ ਹੁੰਦੀ ਆ, jagjit singh dallewal ਨੂੰ ਮਿਲ ਪਾਉਂਦੇ ਨੇ ਜਾਂ ਨਹੀਂ, ਕਿਉਂਕਿ jagjit singh dallewal ਦੇ ਵੱਲੋਂ ਪਿਛਲੇ ਦੋ ਦਿਨਾਂ ਤੋਂ ਸਾਫ਼ ਤੌਰ ਦੇ ਉੱਪਰ ਜਿਹੜੀਆਂ ਮੀਟਿੰਗਾਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ। ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਜਦੋਂ ਮੈਂ ਮਿਲਦਾ, ਮੈਂ ਬੋਲਦਾ, ਹੱਥ ਪੈਰ ਹਿਲਾਉਣਾ ਤਾਂ ਮੇਰੀ ਬਾਡੀ 'ਚ ਹੁਣ ਉਹ ਐਨਰਜੀ ਨਹੀਂ ਹੈਗੀ, ਜਿਸ ਤੋਂ ਬਾਅਦ ਮੈਂ ਪਰੇਸ਼ਾਨ ਹੁੰਨਾ। ਡਾਕਟਰਾਂ ਨੇ ਵੀ ਕਿਹਾ ਕਿ ਜਦੋਂ jagjit singh dallewal ਮਿਲਦੇ ਨੇ, ਗੱਲਬਾਤ ਕਰਦੇ ਨੇ, ਤਾਂ ਉਸ ਤੋਂ ਬਾਅਦ ਸਾਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ। jagjit singh dallewal ਦੀ ਹਾਲਤ ਇੰਨੀ ਕੁ ਨਾਜ਼ੁਕ ਹੋ ਗਈ ਹੈ ਕਿ ਉਹ ਉਸ ਤੋਂ ਬਾਅਦ ਗੱਲਬਾਤ ਕਰਨ ਤੋਂ ਬਾਅਦ ਜ਼ਿਆਦਾ ਫਿਰ ਉਹਨਾਂ ਦਾ ਜਿਹੜਾ ਤਬੀਅਤ ਹੈਗੀ ਹੈ ਵਿਗੜ ਜਾਂਦੀ ਹੈ, ਜਿਸ ਦੇ ਕਾਰਨ ਉਹਨਾਂ ਨੇ ਆਪਣੇ ਪਰਿਵਾਰ ਤੱਕ ਨੂੰ ਵੀ ਮਿਲਣ ਤੋਂ ਮਨਾ ਕਰਤਾ। ਸਾਫ਼ ਤੌਰ ਤੇ ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ ਨੂੰ ਇਹ ਸੁਨੇਹਾ ਲਗਾਇਆ ਗਿਆ ਕਿ ਜੋ ਵੀ ਕੋਈ ਆਉਂਦਾ, ਭਾਵੇਂ ਉਹ ਕਿਸੇ ਪੋਲੀਟੀਕਲ ਪਾਰਟੀ ਤੋਂ ਹੈਗਾ, ਭਾਵੇਂ ਉਹ ਕੋਈ ਕਿਸਾਨ ਆਗੂ ਹੈਗਾ, ਭਾਵੇਂ ਉਹ ਕੋਈ ਸੈਲੀਬ੍ਰਿਟੀ ਹੈਗੀ ਆ, ਜੋ ਵੀ ਕੋਈ ਆਉਂਦਾ ਤਾਂ ਉਹਨਾਂ ਨੂੰ ਤੁਸੀਂ ਮਿਲੋਗੇ, ਤੁਸੀਂ ਉਹਨਾਂ ਦੇ ਨਾਲ ਗੱਲਬਾਤ ਕਰੋਗੇ, ਤੁਸੀਂ ਉਹਨਾਂ ਨੂੰ ਸੁਨੇਹਾ ਦਿਓਗੇ, ਮੇਰੇ ਨਾਲ ਹੁਣ ਕਿਸੇ ਦੀ ਮੁਲਾਕਾਤ ਨਹੀਂ ਹੋਵੇਗੀ। ਤਾਂ ਹੁਣ ਅੱਜ ਐਸਕੇਐਮ ਦੇ ਸੱਤ ਆਗੂ ਆ ਰਹੇ ਨੇ, ਇੱਕ ਸੌ ਇੱਕ ਕਿਸਾਨਾਂ ਦਾ ਹੋਰ ਨਾਲ ਜਥਾ ਆ ਰਿਹਾ, ਉਹਨਾਂ ਦੇ ਨਾਲ ਕੀ jagjit singh dallewal ਮਿਲਦੇ ਨੇ, ਕਿਉਂਕਿ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਅਸੀਂ ਇਹਨਾਂ ਦੇ ਹਾਲਾਤ ਚੈੱਕ ਕਰਾਂਗੇ ਕਿ ਇਹ ਮਿਲਣ ਦੇ ਲਈ ਤਿਆਰ ਹੈਗੇ ਨੇ, ਸਿਹਤ ਇਹਨਾਂ ਦੀ ਜਿਹੜੀ ਹੈਗੀ ਆ ਉਹ ਕਹਿ ਰਹੀ ਹੈ ਕਿ ਹਾਂ ਐਸਕੇਐਮ ਦੇ ਲੀਡਰਾਂ ਦੇ ਨਾਲ ਗੱਲਬਾਤ ਕਰ ਸਕਦੇ ਨੇ ਜਾਂ ਨਹੀਂ, ਫਿਰ ਜਾ ਕੇ ਜਿਹੜਾ ਸਾਡੇ ਵੱਲੋਂ ਇਹ ਫੈਸਲਾ ਲਿਆ ਜਾਊਗਾ। ਨਹੀਂ ਤਾਂ ਫਿਰ ਕਾਕਾ ਸਿੰਘ ਕੋਟੜਾ, ਅਭਿਮਨਿਊ ਕੋਹਾੜ, ਸੁਖਜੀਤ ਸਿੰਘ ਹਰਦੋ ਝੰਡੇ, ਸੁਰਜੀਤ ਸਿੰਘ ਫੂਲ, ਸਾਰੇ ਜਿਹੜੇ ਵੱਡੇ ਲੀਡਰ ਨੇ ਉਹ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਹੈਗੀ ਆ ਮੁਲਾਕਾਤ ਹੋਊਗੀ। ਤਾਂ ਕੁਝ ਹੀ ਸਮੇਂ ਦੇ ਬਾਅਦ ਇੱਥੇ ਪਹੁੰਚ ਜਾਣਗੇ। ਤਾਂ ਹੁਣ ਇੱਕ ਜੁਟਤਾ ਦਾ ਜਿਹੜਾ ਹੈਗਾ ਸੰਦੇਸ਼ ਉਹ ਲੈ ਕੇ ਆਉਣਗੇ, ਏਕਤਾ ਦਾ ਜਿਹੜਾ ਹੈਗਾ ਸੰਦੇਸ਼ ਉਹ ਲੈ ਕੇ ਆਉਣਗੇ ਤੇ ਇਕੱਠੇ ਕਿਸਾਨ ਇੱਕ ਮੰਚ ਦੇ ਉੱਪਰ ਹੋ ਕੇ ਦਿੱਲੀ ਮੋਰਚੇ ਵਰਗਾ ਰੂਪ ਇਹ ਅੰਦੋਲਨ ਧਾਰ ਸਕਦੇ ਨੇ ਜਾਂ ਨਹੀਂ, ਇਹ ਵੀ ਕੁਝ ਸਮੇਂ ਬਾਅਦ ਜਿਹੜੀਆਂ ਮੁਲਾਕਾਤਾਂ ਹੋਣਗੀਆਂ ਉਹਨਾਂ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਕਿਤੇ ਨਾ ਕਿਤੇ ਸਿੱਟੇ ਬਾਅਦ ਚ ਨਿਕਲ ਕੇ ਸਾਹਮਣੇ ਆਉਣਗੇ। ਜੀ
ਸੋ ਆਪਾਂ ਕਹਿ ਸਕਦੇ ਹਾਂ ਚਰਨਜੀਤ ਕਿ ਅੱਜ ਕਵਾਇਦ ਜਿਹੜੀ ਹੈ ਉਹ ਮੁੜ ਤੋਂ ਇੱਕ ਵਾਰ ਫਿਰ ਇੱਕ ਝੰਡੇ ਹੇਠਾਂ ਆਉਣ ਦੀ ਸ਼ੁਰੂ ਕੀਤੀ ਜਾ ਸਕਦੀ ਹੈ ਜਾਂ ਸ਼ੁਰੂ ਹੋ ਹੋ ਹੀ ਗਈ ਹੈ ਇੱਕ ਤਰੀਕੇ ਨਾਲ।
ਹੋਏਗੀ, ਕਿਉਂਕਿ ਸਾਫ਼ ਤੌਰ ਤੇ ਅਗਰ ਆਪਾਂ ਐਸਕੇਐਮ ਨਾਨ ਪੋਲੀਟੀਕਲ ਲੀਡਰਾਂ ਦੀ ਗੱਲ ਕਰੀਏ ਤਾਂ ਜਦੋਂ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਸੀ ਤਾਂ ਇਹ ਕਹਿੰਦੇ ਸੀ ਕਿ ਅਸੀਂ ਇਸ ਮੋਰਚੇ ਦੇ ਵਿੱਚ ਆ, ਅਸੀਂ ਪਹਿਲਾਂ ਐਲਾਨ ਕਰਕੇ ਆਏ ਆ, ਤੇਰਾਂ ਫਰਵਰੀ ਤੋਂ ਸ਼ੰਭੂ ਤੇ ਖਨੌਰੀ ਵਿਖੇ ਅਸੀਂ ਬੈਠੇ ਆ, ਅਗਰ ਸਾਡਾ ਸਾਥ ਦੇਣਾ ਚਾਹੁੰਦੇ ਨੇ ਅਗਰ, ਕਿਉਂਕਿ ਮੰਗਾਂ ਵਿਜੇ ਉਹੀ ਨੇ, ਮੰਗਾਂ ਉਹੀ ਨੇ, ਲੜਾਈ ਉਹੀ ਆ। ਦਿੱਲੀ ਵੀ ਇਹਨਾਂ ਮੰਗਾਂ ਦੇ ਲਈ ਸਾਰੇ ਇੱਕ ਝੰਡੇ ਦੇ ਹੇਠ ਹੀ ਜਿਹੜਾ ਹੈਗਾ ਪੂਰਾ ਤਕਰੀਬਨ ਸਵਾ ਸਾਲ ਦੇ ਲਗਭਗ ਅੰਦੋਲਨ ਉਹਨਾਂ ਨੇ ਕੀਤਾ ਤੇ ਹੁਣ ਵੀ ਮੰਗਾਂ ਉਹੀ ਨੇ, ਪਰ ਆਪਸੀ ਮਤਭੇਦਾਂ ਦੇ ਕਾਰਨ ਕਿਤੇ ਨਾ ਕਿਤੇ ਜਿਹੜਾ ਹੈਗਾ ਅਲੱਗ-ਅਲੱਗ ਤਰੀਕੇ ਦੇ ਪ੍ਰਦਰਸ਼ਨ ਹੋ ਰਹੇ ਸੀ। ਜੋਗਿੰਦਰ ਉਗਰਾਹਾਂ ਦੇ ਨਾਲ ਵੀ ਅਸੀਂ ਜਦੋਂ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਸਾਡੀਆਂ ਮੰਗਾਂ ਇੱਕ ਨੇ, ਸਾਡੇ ਜਿਹੜੇ ਮੁੱਦੇ ਨੇ ਉਹ ਇੱਕ ਨੇ, ਪਰ ਕਿਤੇ ਨਾ ਕਿਤੇ ਆਪਸੀ ਜਿਹੜੇ ਮਤਭੇਦ ਹੈਗੇ ਨੇ ਉਹਨਾਂ ਦੇ ਕਾਰਨ ਜਿਹੜਾ ਹੈਗਾ ਇਦਾਂ ਦੇ ਹਾਲਾਤ ਬਣੇ ਨੇ। ਤਾਂ ਹੁਣ ਤਾਂ ਅਗਰ ਉਹ ਇੱਥੇ ਪਹੁੰਚਦੇ ਨੇ, ਸਾਰੇ ਲੀਡਰ ਜਿਹੜੇ ਹੁਣ ਆ ਰਹੇ ਨੇ, ਉਹਨਾਂ ਦੇ ਵੱਲੋਂ ਇੱਥੇ ਮੋਰਚੇ ਦੇ ਵਿੱਚ ਆ ਕੇ ਮਿਲਿਆ ਜਾਂਦਾ, ਤਾਂ ਜਾ ਕੇ ਜਿਹੜਾ ਹੈਗਾ ਕਿਤੇ ਨਾ ਕਿਤੇ ਮਾਹੌਲ ਸੁਖਾਲਾ ਬਣ ਸਕਦਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ Khanauri border ਦੇ ਉੱਪਰ ਲੀਡਰਾਂ ਦਾ ਜਿਹੜਾ ਹੈਗਾ ਪਹੁੰਚਣਾ ਸ਼ੁਰੂ ਹੋ ਗਿਆ ਹੈ, Khanauri border ਦੇ ਉੱਪਰ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਕਿਤੇ ਨਾ ਕਿਤੇ ਜ਼ਰੂਰ ਅਸੀਂ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ, ਗੱਲਬਾਤ ਵੀ ਕਰਾਂਗੇ।
ਮਗਰ ਪਹੁੰਚ ਰਿਹਾ, ਦੋ ਚਾਰ ਮਿੰਟ ਦੇ ਵਿੱਚ ਇੱਥੇ ਇਸ ਜਗ੍ਹਾ ਤੇ ਪਹੁੰਚ ਰਿਹਾ। ਚਲੋ ਚੰਗੀ ਗੱਲ ਹੈ, ਮੰਗਾਂ ਸਾਂਝੀਆਂ, ਇਸ਼ੂ ਸਾਂਝੇ ਆ, ਉਹਦੇ ਲਈ ਲੜ ਕੇ ਜਿਹੜੀ ਲੜਾਈ ਜਿਹੜੀ ਪੰਜਾਬ ਦੀ ਜਨਤਾ, ਦੇਸ਼ ਦੀ ਜਨਤਾ, ਕਿਸਾਨੀ ਹੈ ਨਾ, ਕਿਸਾਨ ਮਜ਼ਦੂਰ ਹੈ, ਉਹ ਚਾਹੁੰਦੇ ਆ ਕਿ ਜਥੇਬੰਦੀਆਂ ਦਾ ਜੇ ਸੰਘਰਸ਼ ਸਾਂਝਾ ਵੀ ਜਿਸ ਪੋਜੀਸ਼ਨ ਤੇ dallewal ਸਾਹਿਬ ਦੀ ਅੱਜ ਹਾਲਤ ਹੈ, ਉੱਥੇ ਸਾਰੀਆਂ ਜਥੇਬੰਦੀਆਂ ਨੂੰ ਆਪਸੀ ਮਤਭੇਦ ਭੁਲਾ ਕੇ ਇਕੱਠੇ ਹੋਣਾ ਚਾਹੀਦਾ। ਚਲੋ ਚੰਗੀ ਗੱਲ ਹੈ, ਸਾਡੇ ਸਾਥੀ ਰਹੇ ਅੰਦੋਲਨ ਦੇ।
ਕਿੰਨੇ ਇੱਕ ਸੌ ਇੱਕ ਜਿਹੜੇ ਕਿਸਾਨ ਉਹ ਛੇ ਮੈਂਬਰੀ ਕਮੇਟੀ ਦੇ ਜਿਹੜੇ ਅਗਵਾਈ ਦੇ ਵਿੱਚ ਆ ਰਹੇ ਨੇ ਜਾਂ ਛੇ ਮੈਂਬਰੀ ਕਮੇਟੀ ਦੇ ਨਾਲ ਇੱਕ ਸੌ ਇੱਕ?
ਨਹੀਂ, ਛੇ ਮੈਂਬਰੀ ਕਮੇਟੀ ਤੋਂ ਇਲਾਵਾ ਉਹਨਾਂ ਦੇ ਜਿਹੜੇ ਸਪੋਰਟਰ ਆ, ਜਥੇਬੰਦੀਆਂ ਦੇ ਵਰਕਰ, ਉਹ ਵੀ ਲਗਭਗ ਕਾਫੀ ਗੱਡੀਆਂ ਆ ਤੇ ਨਾਲ ਮਨਜੀਤ ਧਨੇਰ ਜੀ ਵੀ ਨਾਲ ਆ ਰਹੇ ਆ, ਜੰਗਵੀਰ ਟਾਂਡਾ ਵੀ ਨਾਲ ਆ ਰਿਹਾ। ਉਹਨਾਂ ਦੇ ਕੁਛ ਆਗੂ ਛੇ ਮੈਂਬਰੀ ਕਮੇਟੀ ਤੋਂ ਵੱਧ ਕੇ ਆ ਰਹੇ। ਉਹਨਾਂ ਦਾ ਮਤਲਬ ਪੂਰਾ ਮਤਲਬ ਰਾਤੀ ਵੀ ਉਹਨਾਂ ਦੀ ਗੱਲ ਹੋਈ ਸੀ ਸਾਰਿਆਂ ਦੀ ਕਿ ਮੋਹਰੇ ਵੀ ਸਾਰੇ ਸਾਥੀ ਜਿਹੜੇ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਵੀ ਜਥੇਬੰਦੀਆਂ ਬੈਠੀਆਂ।
ਪਹਿਲਾਂ ਗੱਲਬਾਤ ਹੋ ਚੁੱਕੀ ਹੈ ਜਿਹੜੇ ਇੱਥੇ ਲੀਡਰਸ ਬੈਠੇ ਨੇ ਗੈਰ ਰਾਜਨੀਤਿਕ ਦੇ, ਉਹਨਾਂ ਨਾਲ ਫੋਨ ਤੇ ਟੈਲੀਫੋਨ ਕੋਈ ਗੱਲਬਾਤ ਹੋਈ ਸੀ ਕਿ ਅਸੀਂ ਪਹੁੰਚ ਰਹੇ ਹਾਂ?
ਉਮੀਦ ਹੈ ਪਰਮਾਤਮਾ ਕਰੇਗਾ। ਨਹੀਂ, ਗੱਲਬਾਤ ਤੇ ਉਹਨਾਂ ਦੀ ਕੱਲ ਦੀ ਹੋਈ ਹੈ, ਕੱਲ ਦੀ ਗੱਲ ਹੋਈ ਹੈ ਉਹਨਾਂ ਦੀ, ਉਹਨਾਂ ਦੀ ਡਾਕਟਰ ਕਾਕਾ ਸਿੰਘ ਨਾਲ ਵੀ ਗੱਲ ਹੋਈ ਹੈ ਤੇ ਸਰਦਾਰ ਪੰਧੇਰ ਸਾਹਿਬ ਨਾਲ ਵੀ ਹੋਈ ਹੈ।
ਹਾਂ, ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹ ਦੇਖਦੇ ਆ ਕਿ ਦੋਨਾਂ ਬਾਰਡਰਾਂ ਉਹਨਾਂ ਵੱਲੋਂ ਏਕਤਾ ਦਾ ਹੱਥ ਵਧਾਇਆ ਗਿਆ, ਏਕਤਾ ਦਾ ਮਤਾ ਪਾਇਆ ਗਿਆ ਕੱਲ ਮੋਗੇ ਦੀ ਮਹਾਂ ਪੰਚਾਇਤ ਵਿੱਚ। ਚੰਗਾ ਉਪਰਾਲਾ, ਦੇਰੀ ਨਾਲ ਚੁੱਕਿਆ ਗਿਆ, ਸਹੀ ਕਦਮ ਉਹਨੂੰ ਕਹਿ ਸਕਦੇ ਆ।
jagjit singh dallewal ਦੇ ਹਾਲਾਤ ਕਾਫੀ ਨਾਜ਼ੁਕ ਨੇ, ਉਹ ਸ਼ਾਇਦ ਨਹੀਂ ਮਿਲ ਸਕਣ। ਉਹਨਾਂ ਦੇ ਵੱਲੋਂ ਦੋ ਦਿਨ ਤੋਂ ਹੀ ਪਹਿਲਾਂ ਐਲਾਨ ਕੀਤਾ ਗਿਆ ਕਿ ਹੁਣ ਮੈਂ ਕਿਸੇ ਨੂੰ ਨਹੀਂ ਮਿਲ ਸਕਦਾ।
ਚਲੋ ਕਿਸਾਨ ਸੰਯੁਕਤ ਕਿਸਾਨ ਮੋਰਚੇ ਦਾ ਮੋਰਚੇ 'ਚ ਸ਼ਾਮਲ ਹੋਣਾ, ਮਤਲਬ ਇਸ ਮੋਰਚੇ ਦੇ ਮਤਲਬ ਵਿੱਚ ਸ਼ਾਮਲ ਹੋਣਾ ਵੀ ਵੱਡੀ ਗੱਲ ਹੈ। ਉਹ ਕੀ ਉਹਨਾਂ ਦੀ ਸਿਹਤ ਇਜਾਜ਼ਤ ਦਿੰਦੀ? ਚਲੋ ਉਹਨਾਂ ਦੇ ਕਾਕਾ ਸਿੰਘ ਜੀ ਕੋਟਲਾ, ਬਾਕੀ ਸਾਰੀ ਜਥੇਬੰਦੀ ਦੀ ਲੀਡਰਸ਼ਿਪ ਜਿਹੜੀ ਆ, ਕਿਸਾਨ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਪੂਰੀ ਲੀਡਰਸ਼ਿਪ ਬੈਠੀ ਹੈ।
ਕੀ ਇਸੇ ਧਰਨੇ ਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਦਿੱਤੀ ਜਾਵੇ?
ਰਾਜਨੀਤਿਕ ਲੋਕ ਨੇ ਵੀ ਹੁਣ ਲੀਡਰ ਜਿਹੜੇ ਇੱਥੇ ਪਹੁੰਚ ਰਹੇ ਨੇ?
ਹੁਣ ਸਾਰੇ ਪਹਿਲਾਂ ਵਾਂਗ ਇਕੱਠੇ ਹੋਣਗੇ?
ਦੇਖੋ, ਉਹਦੇ ਬਾਰੇ ਤਾਂ ਮੈਂ ਨਹੀਂ ਕਹਿ ਸਕਦਾ, ਮੈਂ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਪਾਰਟ ਹਾਂ, ਸਾਡੀ ਜਥੇਬੰਦੀ, ਲੇਕਿਨ ਸਾਡਾ ਉਹਨਾਂ ਨਾਲ ਆਪਸੀ ਤਾਲਮੇਲ, ਸਾਡੇ ਸਹਿਯੋਗੀ ਰਹੇ ਆ।
ਪਰ ਤੁਸੀਂ ਆਪਣੀ ਰਾਏ ਵਿਚਾਰ ਵਟਾਂਦਰਾ ਤਾਂ ਦਿੱਤਾ ਹੀ ਹੋਣਾ ਜਾਂ ਤੁਹਾਡੇ ਮੀਟਿੰਗਾਂ ਚੱਲੀਆਂ ਹੋਣਗੀਆਂ।
ਪਹਿਲਾਂ ਤਾਂ ਮੀਟਿੰਗਾਂ ਹੋਈਆਂ ਹੋਣੀਆਂ ਸਾਰੀਆਂ।
ਦੇਖੋ, ਲੀਡਰਾਂ ਨੂੰ ਜਿਹੜੀ ਆਮ ਥੱਲੇ ਜਨਤਾ, ਜਿਹੜੀ ਪੰਜਾਬ ਦੀ ਕਿਸਾਨੀ, ਅਸੀਂ ਪਹਿਲਾਂ ਵੀ ਦਸ ਪੰਦਰਾਂ ਵਾਰੀ ਗੇੜੇ ਮਾਰ ਕੇ ਗਏ ਆ, ਆਉਂਦੇ ਰਹੇ, ਪਰਸੋਂ ਵੀ ਮੈਂ ਇੱਥੋਂ ਗਿਆ। ਜਿਹੜੀ ਪੰਜਾਬ ਹਰਿਆਣੇ ਦੀ ਕਿਸਾਨੀ ਹੈ, ਉਹਦਾ ਇੰਨਾ ਕੁ ਦਬਾਅ ਆ ਲੀਡਰਸ਼ਿਪ ਤੇ, ਜਿਵੇਂ ਕੱਲ ਵੀ ਤੁਸੀਂ ਕਾਕਾ ਸਿੰਘ ਦਾ ਬਿਆਨ ਹੋਣਾ ਸੁਣਿਆ ਹੋਊਗਾ ਵੀ ਜਦੋਂ ਅੰਦੋਲਨ ਵੱਡੇ ਹੁੰਦੇ ਆ, ਉਹਦੇ ਉਹਦੇ 'ਚ ਲੋਕ ਵੱਡੇ ਹੁੰਦੇ ਆ, ਲੀਡਰਾਂ ਨੂੰ ਲੋਕਾਂ ਦੀ ਨਬਜ ਪਛਾਣ ਕੇ ਜਿਹੜਾ ਲੀਡਰ ਚੱਲਦੇ ਆ।
ਹੂੰ
ਚਲੋ ਚੰਗੀ ਗੱਲ ਹੈ, ਐਸਕੇਐਮ ਐਸਕੇਐਮ ਜਿਹੜਾ ਹੈਗਾ, ਐਸਕੇਐਮ ਗੈਰ ਸੀ।
ਕੀ ਮੰਨ ਲਿੱਤਾ ਜਾਵੇ ਕਿ ਐਸਕੇਐਮ ਗੈਰ ਰਾਜਨੀਤਿਕ ਜੋ ਰਾਜਨੀਤਿਕ ਬਣਿਆ ਸੀ ਉਹ ਹੁਣ ਬਿਲਕੁਲ ਭੰਗ ਕਰਕੇ ਇੱਕ ਇਕੱਲਾ ਇੱਕ ਐਸਕੇਐਮ ਬਣਨ ਜਾ ਰਿਹਾ ਹੈ?
ਦੇਖੋ, ਆਉਣ ਵਾਲੇ ਸਮੇਂ ਦੀ ਗੱਲ ਹੈ, ਅੱਜ ਬੈਠ ਕੇ ਗੱਲ ਹੋਏਗੀ। ਰਿਸ਼ਤਿਆਂ ਦੇ ਵਿੱਚ ਜਿਹੜੀ ਮਤਲਬ ਕੋਈ ਪਿੱਛੇ ਫਰਕ ਰਹੇ ਆ, ਉਹਨਾਂ ਨੂੰ ਕੱਢਣ ਦਾ ਯਤਨ ਜਿਹੜੀ ਸੀਨੀਅਰ ਲੀਡਰਸ਼ਿਪ ਬੈਠ ਕੇ ਕਰੇਗੀ, ਔਰ ਪੰਜਾਬ ਦੀ, ਹਰਿਆਣੇ ਦੀ, ਸਾਰੇ ਦੇਸ਼ ਦੀ ਕਿਸਾਨੀ ਜਿਹੜੇ ਇਸ ਅੰਦੋਲਨ ਦੇ ਸ਼ੁਭ ਚਿੰਤਕ ਆ, ਉਹ ਵੀ ਇਹ ਉਮੀਦ ਕਰਦੇ ਆ ਕਿ ਜਿਹੜੀ ਸਮੁੱਚੀ ਲੀਡਰਸ਼ਿਪ ਆ, ਉਹ ਆਪਸੀ ਗਿਲੇ ਸ਼ਿਕਵੇ ਭੁਲਾ ਕੇ ਜਿਹੜਾ ਸਮੇਂ ਦੀ ਨਜ਼ਾਕਤ ਹੈ, ਜਿਸ ਪੋਜੀਸ਼ਨ ਦੇ ਵਿੱਚ ਅੱਜ ਮਾਨਯੋਗ dallewal ਸਾਹਿਬ ਏਡੇ ਸੀਨੀਅਰ ਕਿਸਾਨ ਆਗੂ ਦੇਸ਼ ਦੇ, ਜਿਨ੍ਹਾਂ ਨੇ ਪੰਜ ਦਹਾਕੇ ਅੰਦੋਲਨ ਨੂੰ ਦਿੱਤੇ ਆ, ਅੱਜ ਆਪਣੀ ਜ਼ਿੰਦਗੀ ਮਤਲਬ ਕੁਰਬਾਨੀ ਤੇ ਲਾ ਕੇ ਬੈਠੇ ਆ, ਤੇ ਮੇਰਾ ਖਿਆਲ ਉਹਨਾਂ ਦੀ ਭਾਵਨਾ।
ਐਕਸ਼ਨ ਪਲਾਨ ਜਿਹੜੇ ਹੈਗੇ ਨੇ ਉਹ ਤੁਹਾਡੇ ਵੱਲੋਂ ਇਕੱਠੇ ਨੇ, ਕਿਉਂਕਿ ਉਹ ਇਹਨਾਂ ਦੇ ਵੱਲੋਂ ਵੀ ਤੇਰਾਂ ਤੇ ਛੱਬੀ ਤਰੀਕ ਦਾ ਐਲਾਨ ਕੀਤਾ ਗਿਆ, ਉਹ ਉਹੀ ਆ, ਪਹਿਲਾਂ ਕਾਪੀਆਂ ਸਾਰੀਆਂ ਨੇ, ਛੱਬੀ ਨੂੰ ਟਰੈਕਟਰ ਮਾਰਚ ਹੈਗਾ, ਉਹ ਤੁਹਾਡੇ ਵੱਲੋਂ ਵੀ ਉਹੀ ਆ ਕਿ ਉਹ ਜਿਹੜੇ ਐਕਸ਼ਨ ਪਲਾਨ ਨੇ ਉਹ ਇਕੱਠੇ ਇੱਕ ਮੰਚ ਦੇ ਉੱਪਰ ਹੋਣਗੇ?
ਦੇਖੋ, ਮੋਗੇ ਦੀ ਜਿਹੜੀ ਮੋਗਾ ਮਹਾਪੰਚ ਆਪਸੀ ਸਾਂਝ ਵੱਲ ਵਧਣ ਦਾ ਸੁਨੇਹਾ ਜਿਹੜਾ ਮੋਗੇ ਦੀ ਮਹਾਪੰਚਾਇਤ ਚ ਕੱਲ ਐਸਕੇਐਮ ਦੀ ਸਟੇਜ ਤੋਂ ਗਿਆ, ਉਹਨੇ ਸਾਰੇ ਦੇਸ਼ ਦੇ ਵਿੱਚ ਆਸ ਦੀ ਕਿਰਨ ਜਗਾਈ ਹੈ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਆ ਕਿ ਬਹੁਤ ਸਾਰੇ ਫੀਲਡਾਂ 'ਚੋਂ ਗੱਲ ਹੁੰਦੀ ਹੈ। ਆਮ ਤੌਰ ਤੇ ਜਿੰਨੇ ਸ਼ੁਭ ਚਿੰਤਕ ਆ, ਸਾਰਿਆਂ ਦੀ ਉਮੀਦ ਹੈ ਕਿ ਜਿੱਧਰ ਨੂੰ ਕੱਲ ਏਕੇ ਵੱਲ ਵਧਾਇਆ ਗਿਆ ਕਦਮ ਹੈ, ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਬੰਦ ਕਰਨ ਦੀ ਗੱਲ ਹੈ, ਤੇ ਦੋ ਤਿੰਨ ਜਿਹੜੀਆਂ ਮੋਰਚੇ ਦੀਆਂ ਕਾਲਾਂ ਆ, ਉਹਨਾਂ ਨੇ ਸ਼ਾਮਲ ਹੋਣ ਦਾ ਐਲਾਨ ਕੀਤਾ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਆਉਣ ਵਾਲਾ ਸਮਾਂ ਕਿਸਾਨਾਂ ਮਜ਼ਦੂਰਾਂ ਦੇ ਮੋਰਚੇ ਦੀ ਚੜ੍ਹਦੀ ਕਲਾ ਵਾਲਾ ਹੋਏਗਾ। ਠੀਕ ਹੈ ਜੀ, ਧੰਨਵਾਦ।
ਤਾਂ ਬਿਲਕੁਲ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਹੈਗੇ ਨੇ ਐਸਕੇਐਮ ਦੇ ਸੱਤ ਲੀਡਰ ਤੇ ਇੱਕ ਸੌ ਇੱਕ ਕਿਸਾਨ ਉਹ Khanauri border ਦੇ ਵਿੱਚ ਪਹੁੰਚ ਰਹੇ ਨੇ। ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਹੜੀਆਂ ਤਲਖ ਵਾਲੀਆਂ ਟਿੱਪਣੀਆਂ ਨੇ ਉਹ ਹੁਣ ਕਰਨ ਤੋਂ ਮਨਾਹੀ ਕੀਤੀ ਗਈ ਆ। ਇਕਜੁੱਟਤਾ ਦਾ ਜਿਹੜਾ ਸੰਦੇਸ਼ ਆ, ਇੱਕੇ ਦਾ ਜਿਹੜਾ ਕੰਮ ਹੈਗਾ ਉਹੀ ਸਿਰਫ ਕਰਨਾ, ਇਕੱਠੇ ਹੋਣ ਦਾ ਹੀ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਇਸ ਮੀਟਿੰਗ ਦੇ ਵਿੱਚ ਹੋਣਗੀਆਂ। ਪੁਰਾਣੀਆਂ ਗੱਲਾਂ ਕੋਈ ਵੀ ਨਹੀਂ ਦੁਹਰਾਈਆਂ ਜਾਣਗੀਆਂ, ਕਿਉਂਕਿ ਲਗਾਤਾਰ ਇਲਜ਼ਾਮ ਵੀ ਲਗਾਏ ਗਏ ਨੇ ਐਸਕੇਐਮ ਪੋਲੀਟੀਕਲ ਦੇ ਲੀਡਰਾਂ ਦੇ ਉੱਪਰ, ਖਾਸ ਤੌਰ ਤੇ ਰਕੇਸ਼ ਟਿਕੈਤ ਦੇ ਉੱਪਰ ਕਿਤੇ ਨਾ ਕਿਤੇ ਅਭਿਮਨਿਊ ਕੋਹਾੜ ਦੇ ਵੱਲੋਂ ਜਾਂ ਕਾਕਾ ਸਿੰਘ ਕੋਟੜਾ ਦੇ ਵੱਲੋਂ ਲਗਾਤਾਰ ਜਿਹੜੇ ਨੇ ਸ਼ਬਦੀ ਵਾਰ ਕੀਤੇ ਗਏ ਸੀ ਕਿ ਉਹ ਬਿਲਕੁਲ ਵੀ ਸਹੀ ਤਰੀਕੇ ਦੇ ਬਿਆਨ ਨਹੀਂ ਦਿੰਦੇ, ਉਹ ਸਾਡੇ ਮੋਰਚੇ ਦੇ ਖਿਲਾਫ ਜਿਹੜੀ ਹੈਗੇ ਨੇ ਕਾਫੀ ਟਿੱਪਣੀਆਂ ਕਰਦੇ ਨੇ। ਪਰ ਹੁਣ ਸਾਫ਼ ਤੌਰ ਤੇ ਇਹ ਕਿਹਾ ਗਿਆ ਕਿ ਹੁਣ ਜਿਹੜੀ ਇਹ ਮੁਲਾਕਾਤ ਹੋਊਗੀ, ਹੁਣ ਜਿਹੜੀ ਇਹ ਮੁਲਾਕਾਤਾਂ ਦਾ ਦੌਰ ਸ਼ੁਰੂ ਹੋ ਰਿਹਾ, ਇਹਦੇ ਵਿੱਚ ਕੋਈ ਵੀ ਪੁਰਾਣੀ ਗਲਤ ਤਲਖ ਟਿੱਪਣੀ ਵਾਲੀ ਗੱਲ ਨਹੀਂ ਹੋਊਗੀ, ਸਿਰਫ ਇਕੱਠੇ ਹੋਣ ਦੀ ਗੱਲ, ਕਿਸ ਤਰੀਕੇ ਨਾਲ ਕਿਸਾਨੀ ਮੰਗਾਂ ਦੇ ਨਾਲ ਲੜਾਈ ਲੜਨੀ ਹੈ, ਕਿਸ ਤਰੀਕੇ ਦਾ ਅੰਦੋਲਨ ਹੋਣਾ, ਉਸੇ ਤਰੀਕੇ ਦੀ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਇਸ ਮੀਟਿੰਗਾਂ ਦੇ ਵਿੱਚ ਹੋਣਗੀਆਂ। ਜੀ ਵਿਜੇ।
ਠੀਕ ਹੈ, ਧੰਨਵਾਦ ਚਰਨਜੀਤ ਫਿਲਹਾਲ ਇਹ ਤਸਵੀਰਾਂ ਦਿਖਾਉਣ ਲਈ, ਇਸ ਜਾਣਕਾਰੀ ਦੇ ਲਈ। ਤਾਂ ਐਸਕੇਐਮ ਦੇ ਜਿਹੜੇ ਆਗੂ ਨੇ ਉਹ ਕੁਝ ਦੇਰ ਦੇ ਵਿੱਚ Khanauri border ਤੇ ਪਹੁੰਚ ਰਹੇ ਨੇ। ਕੋਸ਼ਿਸ਼ਾਂ ਨੇ ਇਕਜੁੱਟ ਹੋਣ ਦੀਆਂ, ਏਕੇ ਦੀਆਂ। ਹਾਲਾਂਕਿ ਇੰਨਾ ਸੌਖਾ ਨਹੀਂ ਹੈ, ਹਾਲੇ ਸ਼ੁਰੂਆਤ ਹੈ। ਬਿਆਨਬਾਜ਼ੀ ਫਿਲਹਾਲ ਰੋਕੀ ਗਈ ਹੈ ਔਰ ਸਾਫ਼ ਤੌਰ ਤੇ ਕਿਹਾ ਗਿਆ ਕਿ ਕੋਈ ਵੀ ਇੱਕ ਦੂਜੇ ਦੇ ਬਰਾਬਰ ਕੋਈ ਪ੍ਰੋਗਰਾਮ ਨਹੀਂ ਉਲੀਕੇ।